Sarbjit sangrurvi ਦੀ ਕਵਿਤਾ। ਮੰਨਦਾ ਹਾਂ ਮੈਂ ਜੋ ਕੀਤੀਆਂ ਗੁਸਤਾਖੀਆਂ, ਕੀਤੀਆਂ ਗੁਸਤਾਖੀਆਂ। ਮੰਨਦਾ ਹਾਂ ਮੈਂ, ਮੰਨਦਾ ਹਾਂ ਮੈਂ, ਮੰਨਦਾ ਹਾਂ ਮੈਂ, ਮੰਨਦਾ ਹਾਂ ਮੈਂ, ਮੰਨਦਾ ਹਾਂ ਮੈਂ ਜੋ ਕੀਤੀਆਂ ਗੁਸਤਾਖੀਆਂ, ਕੀਤੀਆਂ ਗੁਸਤਾਖੀਆਂ। ਉਸੇ ਪਲ ਮੰਗੀਆਂ ਮੰਗੀਆਂ ਮੈਂ ਮਾਫੀਆਂ, ਉਸੇ ਪਲ ਮੰਗੀਆਂ ਮੰਗੀਆਂ ਮੈਂ ਮਾਫੀਆਂ। ਰੱਖਿਆ ਨਾ ਮੈਂ ਕਦੇ, ਰੱਖਿਆ ਨਾ ਮੈਂ ਕਦੇ, ਰੱਖਿਆ ਨਾ ਮੈਂ ਕਦੇ ਕੁਝ ਵੀ ਲੁਕਾ ਕੇ ਜੀ। ਦਿੰਦਾ ਰਿਹਾ ਖਬਰ ਪਲ ਪਲ ਆ ਕੇ ਜੀ, ਦਿੰਦਾ ਰਿਹਾ ਖਬਰ ਪਲ ਪਲ ਆ ਕੇ ਜੀ। ਮੇਰੇ ਨਾਲ ਕੀਤੀਆਂ ਕਿਉਂ ਬੇਇਨਸਾਫੀਆਂ, ਮੰਨਦਾ ਹਾਂ ਮੈਂ ਜੋ ਕੀਤੀਆਂ ਗੁਸਤਾਖੀਆਂ। ਮੰਨਦਾ ਹਾਂ ਮੈਂ ਜੋ ਕੀਤੀਆਂ ਗੁਸਤਾਖੀਆਂ, ਕੀਤੀਆਂ ਗੁਸਤਾਖੀਆਂ। ਉਸੇ ਪਲ ਮੰਗੀਆਂ ਮੰਗੀਆਂ ਮੈਂ ਮਾਫੀਆਂ, ਮਾਫੀਆਂ।